ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਪੁਲਿਸ ਨੇ ਗੁਰਦੀਪ ਕੁਮਾਰ ਉਰਫ ਸੋਨੂੰ ਦੇ ਹੱਤਿਆ ਮਾਮਲੇ ਵਿੱਚ ਦੋਸ਼ੀ ਲਵਪ੍ਰੀਤ ਕਲੇਰ ਨੂੰ ਇੱਕ ਪਿਸਤੌਲ ਅਤੇ ਇੱਕ ਕਾਰਤੂਸ ਸਮੇਤ ਗ੍ਰਿਫਤਾਰ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ। ਐਸਐਸਪੀ ਡਾਕਟਰ ਅਖਿਲ ਚੌਧਰੀ ਨੇ ਪ੍ਰੈਸ ਕਾਨਫਰੰਸ ਵਿੱਚ ਦੱਸਿਆ ਕਿ ਪਿਛਲੇ ਦਿਨੀ ਗੁਰਦੀਪ ਕੁਮਾਰ ਉਰਫ ਸੋਨੂੰ ਵਾਸੀ ਖਮਾਚੋ ਦਾ ਅਣਪਛਾਤੇ ਵਿਅਕਤੀਆਂ ਵੱਲੋਂ ਕਤਲ ਕਰ ਦਿੱਤਾ ਗਿਆ ਸੀ। ਇਸ ਸਬੰਧ ਵਿੱਚ ਥਾਣਾ ਸਿਟੀ ਬੰਗਾ ਵਿੱਚ ਤਿੰਨ ਅਣਪਛਾਤੇ ਵਿਅਕਤੀਆਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ। ਜਾਂਚ ਦੌਰਾਨ ਇਹ ਸਾਹਮਣੇ ਆਇਆ ਕਿ ਇਹ ਕਤਲ ਗੈਂਗਸਟਰ ਕਰਨਜੀਤ ਸਿੰਘ ਉਰਫ ਜੱਸੇ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਕੀਤਾ ਸੀ। ਇਸ ਮਾਮਲੇ ਵਿੱਚ ਜ਼ਿਲ੍ਹਾ ਪੁਲਿਸ ਵੱਲੋਂ ਪਹਿਲਾਂ ਹੀ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ, ਜਦ ਕਿ ਲਵਪ੍ਰੀਤ ਕਲੇਰ ਨੂੰ ਪੁੱਛਗਿੱਛ ਨਿਸ਼ਾਨਦੇਹੀ ਦੌਰਾਨ ਉਸ ਪਾਸੋਂ ਇੱਕ ਪਿਸਤੌਲ, ਇੱਕ ਕਾਰਤੂਸ ਬਰਾਮਦ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ।
ਸਿੰਘ ਨਗਰ ਪੁਲਿਸ ਵੱਲੋਂ ਟੀਮ ਸੀਆਈਏ ਤੇ ਜੋ ਸਪੈਸ਼ਲ ਟੀਮ ਇਸ ਕੇਸ ਨੂੰ, ਮਰਡਰ ਕੇਸ ਦੇ ਬਾਰੇ ਮੈਂ ਗੱਲ ਕਰ ਰਿਹਾ, ਜੋ 14 ਅਕਤੂਬਰ ਨੂੰ ਰਿਪੋਰਟ ਹੋਇਆ ਸੀਗਾ, ਤੇ ਇਸ ਤੇ ਬੰਗਾ ਪੁਲਿਸ ਨੇ ਸਬ ਡਿਵੀਜ਼ਨ ਲੈਵਲ ਤੇ ਟੀਮ ਨੇ ਤੇ ਟੀਮ ਸੀਆਈਏ ਨੇ under direct supervision of SPD ਇਸ ਤੇ ਫਰਦਰ ਕੇਸ ਨੂੰ ਵਰਕਆਊਟ ਕੀਤਾ ਹੈਗਾ। ਤੋਂ ਪਹਿਲਾਂ ਵੀ ਜੋ ਤਿੰਨ ਅਕਿਊਜ਼ਡ ਜੋ ਅਰੈਸਟ ਕੀਤੇ ਗਏ ਸੀ, ਸੁਖਦੇਵ ਸਿੰਘ ਉਰਫ ਮਨੀ, ਜਸਪ੍ਰੀਤ ਸਿੰਘ ਉਰਫ ਜੱਸੀ ਤੇ ਸਿਮਰਪ੍ਰੀਤ ਸਿੰਘ ਉਰਫ ਸਿੰਮੀ। ਇਸ ਦੇ ਬਾਅਦ ਜੋ ਹੈਗੇ ਹੈ, ਚਾਰ ਲੋਕਾਂ ਨੂੰ ਹੋਰ ਨੋਮੀਨੇਟ ਕੀਤਾ ਗਿਆ ਹੈ, ਜੋ ਮੇਨ ਇੱਕ ਅਕਿਊਜ਼ਡ ਲਵਪ੍ਰੀਤ ਕਲੇਰ ਦੀ ਫਾਰਮਲ ਅਰੈਸਟ ਔਰ ਉਸ ਦੀ ਪੁੱਛਗਿੱਛ ਦੇ ਬਾਅਦ। ਤੋ ਇਸ ਕੇਸ 'ਚ ਤਫਤੀਸ਼ ਤੇ ਚਾਰ ਨਾਮ ਹੋਰ ਫਿਗਰ ਹੋਏ ਹੈ। ਅਨੂ, ਰੈਜ਼ੀਡੈਂਟ ਆਫ, ਇਹ ਮੁਕੰਦਪੁਰ ਦਾ ਹੀ ਰਹਿਣ ਵਾਲਾ ਹੈਗਾ। ਦੂਸਰਾ ਜੋਧਾ ਹੈਗਾ ਇੱਕ ਮੁੰਡਾ, ਇੱਕ ਕੋਈ ਹਰਪ੍ਰੀਤ ਹੈਪੀ ਹੈ ਤੀਸਰਾ, ਚੌਥਾ ਹੈਗਾ ਗੁਰਪ੍ਰੀਤ ਸਿੰਘ। ਤੋ ਇਹਨਾਂ ਦੀ ਤਫਤੀਸ਼ ਤੇ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਨੇ ਇਹਨਾਂ ਨੂੰ ਸ਼ੈਲਟਰ ਪ੍ਰੋਵਾਈਡ ਕੀਤੀ, ਅਸਿਸਟੈਂਸ ਪ੍ਰੋਵਾਈਡ ਕੀਤੀ, ਕਿਸੇ ਨੇ ਕੋਈ ਮੋਬਾਈਲ ਯੂਜ਼ ਅੱਗੇ ਕਰਨ ਨੂੰ ਦਿੱਤਾ ਅਕਿਊਜ਼ਡ ਨੂੰ, ਕਿਸੇ ਨੇ ਅੱਗੇ। ਬੇਸਿਕਲੀ ਇਹ ਸੋਨੂੰ ਖੱਤਰੀ ਗੈਂਗ ਦਾ ਹੀ ਸੌਰਟ ਆਫ ਔਨ ਗਰਾਊਂਡ ਜੋ ਹੈਗੇ, ਔਨ ਗਰਾਊਂਡ ਸਪੋਰਟ ਹੈਗਾ, ਫੁੱਟ ਸੋਲਜਰ ਹੈਗੇ ਉਹਦੇ।
ਤੋ ਇਸ ਕੇਸ ਦੇ ਰਾਹੀਂ ਮੈਂ ਇਹੀ ਮਤਲਬ ਤੁਹਾਡੇ ਮਾਧਿਅਮ ਤੇ ਇਹੀ ਇੱਕ ਮੈਸੇਜਿੰਗ ਹੈਗੀ ਹੈ ਕਿ ਜੋ ਇਸ ਵਲਨਰੇਬਲ ਏਜ ਗਰੁੱਪ ਵਾਲੇ ਮੁੰਡੇ ਹੈਗੇ ਹੈ ਪਿੰਡਾਂ 'ਚ, ਜੋ ਏਰੀਆ ਆਫ ਇਹਨਾਂ ਦਾ ਇੱਕ ਆਪਰੇਸ਼ਨ ਰਹਿੰਦਾ ਹੈਗਾ ਹੈ ਕਿ ਕਿਸੇ ਥਾਂ ਕੋਈ ਵਾਰਦਾਤ ਕਰ ਲਈ, ਕੋਈ ਚੋਰੀ ਕਰਕੇ ਮਤਲਬ ਛੋਟੀ ਕੋਈ ਐਕਟਿਵਾ ਬਾਈਕ ਖੋਹ ਲਈ, ਫਿਰ ਉਸ 'ਤੇ ਅੱਗੇ ਜਾ ਕੇ ਹੋਰ ਕੋਈ ਕ੍ਰਾਈਮ ਕਰ ਲਿਆ। ਤੋ ਇਹ ਲੋਕਲ ਲੈਵਲ 'ਤੇ ਵੀ ਲੋਕਾਂ ਨੂੰ ਥੋੜ੍ਹਾ ਪ੍ਰੋਐਕਟਿਵ ਹੋਣ ਦੀ ਲੋੜ ਹੈਗੀ ਹੈ, ਸੋਸ਼ਲ ਲੈਵਲ 'ਤੇ ਵੀ, ਫੈਮਿਲੀ ਲੈਵਲ 'ਤੇ ਵੀ, ਕਿ ਉਹਨਾਂ ਨੂੰ ਪਤਾ ਹੋਵੇ। ਅਤੇ ਹੁਣ ਇਹ ਸਾਰੇ ਹੀ ਏਜ ਗਰੁੱਪ ਵਾਈਜ਼ 20 ਤੋਂ 30 35 ਸਾਲ ਦੇ ਹੀ ਮੁੰਡੇ ਹੈਗੇ ਆ। ਤੋ ਇਸ ਮੁਕੱਦਮੇ 'ਤੇ ਹੋਰ ਤਫਤੀਸ਼ ਜਾਰੀ ਹੈਗੀ ਹੈ। ਤਫਤੀਸ਼ 'ਤੇ ਹੋਰ ਵੀ ਜੋ ਵੀ ਕੋਈ ਫੁੱਟ ਸੋਲਜਰਸ ਦੀ ਅੱਗੇ ਐਕਟੀਵਿਟੀ ਇਨਵੋਲਵਮੈਂਟ ਜੋ ਵੀ ਸਾਹਮਣੇ ਆਊਗੀ, ਉਸ 'ਤੇ ਬੇਸ 'ਤੇ ਫਰਦਰ ਐਕਸ਼ਨ ਕੀਤਾ ਜਾਊਗਾ। ਤੋ ਇਸ ਮੈਟਰ 'ਚ ਵੀ ਲਵਪ੍ਰੀਤ ਕਲੇਰ ਦੀ ਪੁੱਛਗਿੱਛ 'ਤੇ ਇੱਕ ਵੈਪਨ ਤੇ ਇੱਕ ਰਾਊਂਡ ਦੀ ਰਿਕਵਰੀ ਕੀਤੀ ਹੈਗੀ ਹੈ, ਜੋ ਉਸਨੇ ਸੀਨ ਆਫ ਕ੍ਰਾਈਮ ਜੋ ਹੈਗੀ, ਮਰਡਰ ਇਨਸੀਡੈਂਟ ਜੋ ਹੋਇਆ ਸੀਗਾ, ਉਸਦੇ ਕੋਈ ਨੀਅਰ ਬਾਈ ਏਰੀਏ 'ਚ ਇੱਕ ਕੰਸੀਲ ਕਰਕੇ ਰੱਖਿਆ ਹੋਇਆ ਸੀ। ਤੋ ਇਸ ਦੀ ਪੁੱਛਗਿੱਛ 'ਤੇ ਇਸ ਦੀ ਰਿਕਵਰੀ ਇੱਕ ਵੈਪਨ ਦੀ, ਇੱਕ ਰਾਊਂਡ ਦੀ ਕੀਤੀ ਗਈ ਹੈ। ਤੋ ਫਰਦਰ ਇਸ ਮੁਕੱਦਮੇ 'ਤੇ ਅੱਗੇ ਵੀ ਪ੍ਰੋਸੀਜਰਲੀ ਜੋ ਬਣਦਾ ਹੈਗਾ, ਜਿਨ੍ਹਾਂ ਦੀ ਇਨਵੋਲਵਮੈਂਟ ਸਾਹਮਣੇ ਆਉਂਦੀ, ਉਸ 'ਤੇ ਐਕਸ਼ਨ ਲਿੱਤਾ ਜਾਊਗਾ।
ਤੇ ਖਮਾਚੋ ਮਰਡਰ ਕਾਂਡ ਵਿੱਚ ਸੀ ਸਰ ਇਨਵੋਲਵਮੈਂਟ ਸੀਗਾ? ਖਮਾਚੋ ਵਾਲੇ ਕਾਂਡ ਵਿੱਚ ਸਰ?
ਹਾਂ, ਇਹ ਬੇਸਿਕਲੀ ਜੋ ਖਮਾਚੋ ਪਿੰਡ ਦਾ ਹੈਗਾ ਏ, ਸੋਨੂੰ ਨਾਈ ਵਾਲਾ ਮਰਡਰ ਕੇਸ ਸੀ, ਮੈਂ ਉਸ ਦੀ ਗੱਲ ਕਰ ਰਿਹਾ ਹੈਗਾ। ਤੇ ਬਾਕੀ ਤੋਂ ਤੁਸੀਂ ਪ੍ਰੈਸ ਨੋਟ 'ਚ ਸਾਰਾ ਦੇਖ ਲੈਣਾ ਡਿਟੇਲ।
ਕੁੱਲ ਹੁਣ ਤੱਕ ਕਿੰਨੀ ਗ੍ਰਿਫਤਾਰੀ ਹੋਈ ਤੇ ਕਿੰਨੇ ਬਾਕੀ ਨੇ ਹਾਲੇ ਤੱਕ?
ਕਿੰਨੇ ਬੰਦੇ ਨਾਮਜ਼ਦ ਹੋਏ ਇਹਦੇ ਵਿੱਚ?
ਨਹੀਂ, ਇਸ 'ਚ ਹਾਲੇ ਤੱਕ ਦੇਖੋ ਜੋ ਹੈ ਕਿ ਤਿੰਨ ਲੋਕੀ ਜੋ ਹੈ ਪਹਿਲੇ ਹੀ ਅਕਿਊਜ਼ ਜੋ ਹੈ ਅਰੈਸਟ ਹੋ ਚੁੱਕੇ ਹੈ। ਫਰਦਰ ਹਾਲੇ ਜੋ ਚਾਰ ਬੰਦੇ ਨੋਮੀਨੇਟ ਹੋਏ ਹੈਗੇ, ਚਾਰ 'ਚ ਵੀ ਹੁਣ ਦੋ ਬੰਦਿਆਂ ਦੀ ਅਰੈਸਟ ਕੀਤੀ ਗਈ ਹੈ, ਦੋ ਦੇ ਬਾਰੇ ਹਾਲੇ ਅੱਗੇ ਪੁੱਛਗਿੱਛ ਜਾਰੀ ਹੈਗੀ ਹੈ। ਉੱਥੇ ਵੀ ਇਹਨਾਂ ਦੇ ਹਾਈਡ ਆਊਟਸ 'ਤੇ ਰੇਡ ਕੀਤੀ ਜਾ ਰਹੀ ਹੈ, ਤਾਂ ਉਸ ਦੇ ਬੇਸ 'ਤੇ ਫਰਦਰ ਜੋ ਹੈ ਫੋਲੋ ਅਪ ਕਰਕੇ ਤਫਤੀਸ਼ 'ਤੇ ਲੈ ਕੇ ਆਇਆ ਜਾਊਗੀ।
ਔਰ
ਸਰ, ਜਿਹੜਾ ਜੱਸਾ ਪੁਲ ਹੈ, ਇਹਦੇ ਵਿੱਚ ਇਹ ਉਹ ਪਿਛਲੇ ਦਿਨ ਜਿਹੜਾ ਉਹੀ ਹੈ ਜਾਂ ਹੋਰ ਹੈ?
ਹਾਂ, ਇਹ ਬੇਸਿਕਲੀ ਦੇਖੋ, ਜੱਸਾ ਐਪੋਵਾਲ ਦੇ ਮਲਟੀਪਲ ਮਰਡਰ ਕੇਸ 'ਚ ਵਾਂਟਡ ਸੀਗਾ। ਤੋ ਪਿੱਛੇ ਜੋ ਕਾਊਂਟਰ ਇੰਟੈਲੀਜੈਂਸ ਵਿੰਗ ਨੇ ਇਹਨਾਂ ਨੂੰ ਇਸ ਨੂੰ ਇੰਟਰਸੈਪਟ ਕਰਕੇ ਅਰੈਸਟ ਕੀਤਾ ਸੀਗਾ। ਤੋ ਉਹ ਇੱਕ ਸੈਪਰੇਟ ਇੱਕ FIR ਹੈਗਾ, ਤੋ FIR ਸੀਗੀ। ਤੋ ਇਸ ਮੁਕੱਦਮੇ 'ਚ ਹਾਲੇ ਉਸ ਨੂੰ ਅਸੀਂ ਨਹੀਂ ਲੈ ਕੇ ਆ ਸਕੇ ਹੈਗੇ ਕਿ ਆਪਰੇਸ਼ਨਲ ਰੀਜ਼ਨ ਕਰਕੇ ਉਹ ਦੂਸਰੀ ਉਧਰ ਕਸਟਡੀ 'ਚ ਹੈਗਾ। ਬਟ ਉਹ ਕੇਸ ਤੋਂ ਵਰਕਆਊਟ ਪੁਲਿਸ ਟੀਮ ਨੇ, ਨਵਾਂ ਸ਼ਹਿਰ ਪੁਲਿਸ ਟੀਮ ਨੇ ਕਰ ਲਿਆ ਹੈਗਾ। ਇਸ 'ਚ ਜੋ ਵੀ ਚੀਜ਼ ਬੰਦੇ ਇਨਵੋਲਵ ਸੀਗੇ, ਸਭ ਪ੍ਰਾਇਮਰੀਲੀ ਉਹ ਫਿਗਰ ਹੋ ਗਏ ਹੈਗੇ।
ਰਿਮਾਂਡ ਲਿਆ ਗਿਆ ਸਰ ਲਵ ਕਲੇਰ ਦਾ?
ਨਹੀਂ, ਹਾਲੇ ਜੋ ਪੁੱਛਗਿੱਛ ਕਰਨੀ ਸੀ ਆਪਾਂ ਆਲਮੋਸਟ ਕਰ ਲਈ ਹੈਗੀ, ਬਟ ਜੋ ਲਵਪ੍ਰੀਤ ਦੇ ਅੱਗੇ ਐਸੋਸੀਏਟ ਜੋ ਹੈਗੇ ਕਲੇਰ ਦੇ ਜਾਂ ਹੋਰ ਇਸ 'ਚ ਇਹਨਾਂ ਦੇ ਮੁੰਡਿਆਂ ਦੇ ਜੋ ਅੱਗੇ ਐਸੋਸੀਏਟ ਹੈਗੇ, ਕਿਉਂਕਿ ਦੇਖੋ ਇਨਸੀਡੈਂਟ ਦੇ ਬਾਅਦ, ਮਰਡਰ ਦੇ ਬਾਅਦ ਹੀ ਅੱਗੇ ਰੁਕੇ ਹੈਗੇ, ਰਹੇ ਹੈਗੇ, ਤਾਂ ਉਹ ਬੰਦਿਆਂ ਨੂੰ ਤਾਂ ਪਤਾ ਹੀ ਸੀ ਕਿ ਉਹ ਮਰਡਰ ਕੇਸ 'ਚ ਇਨਵੋਲਵਡ ਹੈਗੇ ਆ। ਉੱਥੇ ਇਹਨਾਂ ਨੂੰ ਵੀ ਦੱਸਿਆ ਵੀ ਸੀਗਾ ਕਿ ਇਸ ਤਰ੍ਹਾਂ ਇਸ ਤਰ੍ਹਾਂ ਇਹਨਾਂ 'ਤੇ ਇੱਕ ਇਨਸੀਡੈਂਟ ਹੋ ਗਿਆ।
ਸਰ, ਪੈਰ ਫ੍ਰੈਕਚਰ ਕਿੱਦਾਂ ਹੋਇਆ ਸਰ ਇਸਦਾ?
ਪੁਲਿਸ ਕਸਟਡੀ 'ਚ ਹੋਇਆ ਕਿ ਭਾਗਣ ਵਿੱਚ ਭਾਗ ਰਿਹਾ ਸੀ ਪੁਲਿਸ ਫੜਨ ਵਿੱਚ, ਕਿਸ ਤਰ੍ਹਾਂ ਹੋਇਆ?
ਨਹੀਂ, ਦੇਖੋ, ਇਹ ਤੋਂ ਮਤਲਬ ਪੁਲਿਸ ਕਸਟਡੀ, ਅਸੀਂ ਤਾਂ ਪ੍ਰੋਡਕਸ਼ਨ ਵਾਰੰਟ ਤੇ ਇਸ ਨੂੰ ਕਪੂਰਥਲਾ ਜੇਲ੍ਹ ਤੇ ਲੈ ਕੇ ਆਏ ਹਾਂ, ਤਾਂ ਮੈਂ ਉਸ ਦੇ ਬਾਰੇ ਤਾਂ ਨਹੀਂ ਕਹਿ ਸਕਦਾ। ਅਸੀਂ ਤਾਂ ਇਸ ਦੀ ਕਸਟਡੀ ਜੋ ਹੈ ਪਰਸੋਂ ਸਿਕਿਉਰ ਕੀਤੀ ਸੀ, ਪ੍ਰੋਡਕਸ਼ਨ ਵਾਰੰਟ ਤੇ ਕਪੂਰਥਲਾ ਜੇਲ੍ਹ ਤੇ ਲੈ ਕੇ ਆਏ ਸੀ।
ਉਸਦੇ ਨਿਸ਼ਾਨਦੇਹੀ ਤੇ ਪਿਸਟਲ ਫੜਿਆ ਗਿਆ? ਉਹਨਾਂ ਦੇ।
ਹਾਂ, ਉਸ ਦੀ ਪੁੱਛਗਿੱਛ ਤੇ ਹੀ ਪਿਸਟਲ ਰਿਕਵਰ ਹੋਇਆ ਹੈ।
ਰਾਈਟ।
ਠੀਕ।